ਸਾਡੇ ਖੇਡ ਮੇਲੇ ਤੇ ਪਹੁੰਚੇ। ਲਾਲ ਪੱਟਾ ਜੇਤੂ ਆ ਜੀ 41 ਨੰਬਰ ਦੇ ਵਿੱਚੋਂ ਕੁਲਦੀਪ ਸਿੱਧੂ, ਸਿੱਧੂ ਬ੍ਰਦਰ ਚੰਦ ਪੁਰਾਣਾ ਦਾ ਕੁੱਤਾ ਹੀਰਾ ਚਿੱਤਰਾ, ਇਹ ਜੇਤੂ ਰਿਹਾ ਜੀ। ਲਓ ਜੀ 42 ਨੰਬਰ, 43 ਕਰੋ ਤਿਆਰ ਅਵਤਾਰ ਬਲਵੰਤ ਚੁੱਪ ਕੀਤੀ ਸੀਕੇ ਗਰੁੱਪ ਦਾ ਕੁੱਤਾ ਰੋਮਨ ਰੇਂਜ, ਨੀਲਾ ਡੱਬਾ ਪੱਟਾ ਲਾਲ, ਮੁਕਾਬਲਾ ਜੋਤ ਬਰਾੜ ਭਾਗਤਾ ਰੋਬਨ ਸਾਧੂ ਵਾਲਾ ਦੀ ਕੁੱਤੀ ਪੈਨੀ ਚਿੱਤਰੀ, ਚਿੱਟਾ ਪੱਟਾ ਹੋਊਗਾ। 44 ਨੰਬਰ ਇੰਦਰਪ੍ਰੀਤ ਸਿੰਘ ਡਰੋਲੀ ਭਾਈ ਹੰਟਰ ਬ੍ਰਦਰ ਗਰੁੱਪ ਦਾ ਕੁੱਤਾ ਸਪੋਟੀ, ਕਾਲਾ ਡੱਬਾ ਪੱਟਾ ਲਾਲ ਹੋਊਗਾ।
Gagga Raisar.
ਲਾਲ ਪਾਓ ਤੇ ਬੈਲੀ ਮੈਕਬੋਏ ਕਾਲੇ ਤੇ ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ।
ਜਾਨਵਰ ਲਿਆਓ ਜੀ।
ਓਏ ਅਕਰਮ, ਆ ਪੜੇ ਦੇ, ਕਾਲੇ ਪੜੇ ਦੇ।
ਆ ਕਿਸੇ ਵੀਰ ਦੇ ਹੈੱਡਫੋਨ ਬਲੂਟੁੱਥ ਸੈੱਟ ਦਾ ਇੱਕ ਪੀਸ ਡਿੱਗਿਆ ਜੀ, ਉੱਥੇ ਪਹੁੰਚਿਆ ਸਟੇਜ ਤੇ, ਕਾਲੇ ਰੰਗ ਦਾ ਲੈ ਜਾਓ ਵੀਰ ਦੂਜਾ ਦਿਖਾ ਕੇ। ਜੇ ਕਿਸੇ ਵੀਰ ਦਾ ਹੈਗਾ ਦੂਜਾ ਪੀਸ ਦਿਖਾ ਕੇ ਲੈ ਜਾਓ ਜੀ।
ਨਹੀਂ ਨਹੀਂ, ਦੂਏ ਲੋਟ ਹੀ ਹੈ। ਲਾਈਵ ਦਾ ਫਿਰ ਇੱਥੇ ਹੀ ਨਾ ਪਤਾ ਕੀ ਬੋਲ ਦੇਵੇ ਅਗਲਾ, ਮੁੜ ਕੇ ਬਕਾਤ ਖੜਾ ਹੋ ਜਾਂਦਾ, ਤੈਨੂੰ ਪਤਾ ਲਾਈਵ ਦਾ ਪੰਗਾ ਇਹ ਆ। ਇਹ ਬਾਜ ਬਾਹਲੀ ਦੂਰੋਂ ਚੱਕਦਾ। ਕਈ ਵਾਰੀ ਕੋਈ ਖਿਲਾਫ ਕੋਈ ਗੱਲ ਕਰਦਾ ਹੋਵੇ, ਭੈਣ ਇਹਨੇ ਚੱਕ ਲਈ, ਅਗਲਾ ਮੁੜ ਕੇ ਆਪਾਂ ਨੂੰ ਖਿੱਚੀ, ਆਪਾਂ ਜਾਣਦੇ ਨਹੀਂ ਹੁੰਦੇ, ਕਰਦੇ ਨਹੀਂ ਹੁੰਦੇ, ਕਿਸੇ ਨੂੰ ਕੀ ਪਤਾ ਕਿਹਦੀ ਆਵਾਜ਼ ਆ ਪਿੱਛੇ।
ਕਾਲਾ ਡੱਬਾ ਪੱਟਾ ਲਾਲ, ਮੁਕਾਬਲਾ ਬਿੰਦਾ ਸਮਾਲਸਰ ਅਮਰਤ ਨੰਬਰਦਾਰ ਦਾ ਕੁੱਤਾ ਟੂ ਪੈਕ ਚਿੱਤਰਾ ਡੱਬਾ ਚਿੱਟੇ ਪੱਟੇ 'ਚ ਹੋਵੇਗਾ। 45 ਨੰਬਰ ਪਰਮਜੀਤ ਸਿੰਘ ਹੁੰਦਲ ਗੁੱਡ ਗਰੁੱਪ ਦਾ ਕੁੱਤਾ ਬਲੈਕਸਟੋਨ ਕਾਲਾ, ਇਹਦੇ ਪੱਟਾ ਲਾਲ ਹੋਊਗਾ। ਮੁਕਾਬਲਾ ਬਿੰਦਾ ਸਮਾਲਸਰ ਜੱਸਾ USA ਦੀ ਕੁੱਤੀ ਮਕਲੈਰਨ ਕਾਲੀ, ਚਿੱਟਾ ਪੱਟਾ ਹੋਊਗਾ। ਛੱਡੋ ਜੀ 43 ਨੰਬਰ ਰੋਮਨ ਰੇਂਜ ਨੀਲੇ ਡੱਬੇ ਤੇ ਪੱਟਾ ਲਾਲ ਪਾਓ ਤੇ ਪੈਨੀ ਚਿੱਤਰੀ ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। ਹਾਂਜੀ ਬਾਈ ਜੀ।
ਹੈਲੋ।
ਜਿੰਨੇ ਵੀ ਸਾਡੇ ਹਾਂਜੀ ਵੀਰੇ।
ਸੁਣੋ। ਯਾਰ ਇੱਧਰ ਨਾਲੇ ਨਾ ਜੱਜ ਸਾਹਿਬ ਬੈਠੇ ਆ ਦੂਰ ਜਾਂਦੇ, ਇਹਨਾਂ ਨੂੰ ਚਾਹ ਪਾਣੀ ਦਾ
ਵੀਰਾਂ ਨੂੰ ਬੇਨਤੀ ਆ ਜੀ, ਸਾਡੀ ਮੇਨ ਸਟੇਜ ਤੇ ਸਾਡੇ ਮੇਨ ਜੱਜ ਸਾਹਿਬਾਨ ਤੇ ਜਿੱਧਰੋਂ ਕੁੱਤੇ ਛੱਡਦੇ ਆ ਉੱਥੇ ਚਾਹ ਤੇ ਪਾਣੀ ਪਹੁੰਚਦਾ ਕੀਤਾ ਜਾਵੇ ਜੀ। ਜਿੰਨੇ ਵੀ ਸਾਡੇ ਪਤਵੰਤੇ ਸੱਜਣ ਜਾਂ ਸਾਡੇ ਵੀਰ ਪਹੁੰਚ ਰਹੇ ਆ ਜੀ, ਸਾਰਿਆਂ ਨੂੰ ਬੇਨਤੀ ਆ ਤਾਂ ਮੇਨ ਸਟੇਜ ਦੇ ਉੱਪਰ ਬਿਰਾਜਮਾਨ ਹੋ ਜਾਓ ਜੀ।
ਨਹੀਂ ਪਹਿਲੇ ਕੰਬਲ ਖੜਿਆਂ ਦੀ ਦੇ ਦੇ।
ਚਿੱਟਾ ਪੱਟਾ ਜੇਤੂ ਰਿਹਾ ਜੀ 43 ਨੰਬਰ ਦੇ ਵਿੱਚੋਂ ਜੋਤ ਬਰਾੜ ਭਾਗਤਾ ਰੋਬਨ ਸਾਧੂ ਵਾਲਾ ਦੀ ਕੁੱਤੀ ਪੈਨੀ ਚਿੱਤਰੀ ਜੇਤੂ ਰਹੀ ਹੈ। ਲਿਆਓ ਜੀ 43 ਨੰਬਰ, 45 ਨੰਬਰ।
ਵੀਡੀਓ ਬਹੁਤ ਕੈਚ ਕਰਨ ਲੱਗ ਗਿਆ ਸੀ ਕਮਲ।
ਜਿੱਥੇ ਮੁੰਡਾ ਡੰਮੀ ਖਿੱਚ
ਚੇਅਰਮੈਨ ਰਵਿੰਦਰਜੀਤ ਸਿੰਘ ਜੀ ਸ਼ੈਂਟੀ ਚੋਹਲਾ ਸਾਹਿਬ।
ਹਾਂਜੀ ਵੀਰੇ।
ਬਾਈ ਜੀ, ਸ਼ੈਂਟੀ ਬਾਈ ਜੀ, ਤੁਸੀਂ ਮਾੜੀ ਲਾਈਵ ਵਾਲੀ ਗੱਡੀ ਕੋਲੇ ਜਾਇਓ ਜੀ।
ਹਾਂਜੀ, ਨਾਲ ਹੀ ਧੰਨਵਾਦ ਕਰਦੇ ਹਾਂ ਜੀ ਜਿਹੜੇ ਵੀਰਾਂ ਵੱਲੋਂ ਅੱਜ ਦੇ ਖੇਡ ਮੇਲੇ ਤੇ ਪਹਿਲਾ ਇਨਾਮ ਟਰੈਕਟਰ ਸਪਾਂਸਰ ਕੀਤਾ ਗਿਆ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਬਲਜੀਤ ਰਾਏ ਜੀ ਕੈਨੇਡਾ, ਜਗਰੂਪ ਗਿੱਲ ਜੀ ਕੈਨੇਡਾ, ਬਾਈ ਪੰਮਾ ਬੈਂਸ।